ਕੋਟਕਪੁਰੇ ਵਾਲੀਆਂ ਨਹਿਰਾਂ ਟੁੱਟਣ ਕਿਨਾਰੇ ਤੇ ਅਬੋਹਰ ਵਾਲੇ ਮਰਦੇ ਨੇ ਬਿਨਾਂ ਪਾਣੀ ਤੋਂ ਵਿਚਾਰੇ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਆਹ ਵੇਖ ਰਹੇ ਜੇ ਕੋਟਕਪੁਰੇ ਵਾਲੀਆਂ ਨਹਿਰਾਂ ਜਿਹੜੀਆਂ ਆਹ ਜਿਹੜੀ ਆ ਪੰਜਾਬ ਵਾਲੀ ਨਹਿਰ ਆ ਦੋਸਤੋ ਉਰਲੇ ਪਾਸੇ, ਤੇ ਉਹ ਪਰਲੇ ਪਾਸੇ ਦੋਸਤੋ ਰਾਜਸਥਾਨ ਵਾਲੀ ਨਹਿਰ ਆ। ਇੱਕ ਪੰਜਾਬ ਵਾਲੀ ਆ, ਪਰਲੇ ਪਾਸੇ ਰਾਜਸਥਾਨ ਵਾਲੀ ਨਹਿਰ ਆ। ਤੇ ਦੋਸਤੋ, ਰਾਜਸਥਾਨ ਵਾਲੀ ਜਿਹੜੀ ਨਹਿਰ ਆ ਉਹ ਵੀ ਫੁੱਲ ਚੱਲਦੀ ਪਈ ਆ, ਤੇ ਜਿਹੜੀ ਪੰਜਾਬ ਨੂੰ ਪਾਣੀ ਦਿੰਦੀ ਆ, ਜਿਹੜਾ ਆਪਣਾ ਮਲੂਕਪੁਰਾ ਰਾਮਸਰਾ ਮਾਈਨਰ ਆ, ਅਬੋਹਰ ਨੂੰ ਪਾਣੀ ਮਿਲਦਾ। ਤੇ ਦੋਸਤੋ, ਇੱਥੇ ਫੁੱਲ ਬਟਾ ਫੁੱਲ ਆ ਵੇਖ ਸਕਦੇ ਜੇ, ਪਾਣੀ ਦੀ ਕੋਈ ਘਾਟ ਨਹੀਂ ਹੈਗੀ, ਬਿਲਕੁਲ ਜਿਹੜਾ ਪਾਣੀ ਆ ਉਹ ਫੁੱਲ ਚੱਲ ਰਿਹਾ ਦੋਸਤੋ। ਤੇ ਆਪਣੀਆਂ ਜਿਹੜੀਆਂ ਨਹਿਰਾਂ ਦੀ ਜਿਹੜੀ ਬੰਦੀ ਆ ਉਹ ਬੰਦੀ ਕਰ ਦਿੱਤੀ ਗਈ ਆ। ਮੈਂ ਕੱਲ੍ਹ ਵੀ ਵੀਡੀਓ ਦੋਸਤੋ ਬਣਾਈ ਸੀਗੀ ਇਸੇ ਪਾਣੀ ਦੇ ਮੁੱਦੇ ਤੇ, ਇਸੇ ਪਾਣੀ ਤੇ ਮੈਂ ਜਿਹੜੀ ਵੀਡੀਓ ਬਣਾਈ ਸੀ ਵੀ ਸਾਨੂੰ ਜਦੋਂ ਨਰਮੇ ਵਾਲਿਆਂ ਨੂੰ ਪਾਣੀ ਦੀ ਲੋੜ ਆ, ਬਾਗ ਆ ਸਾਡੇ ਸੁੱਕਦੇ ਪਏ ਆ, ਨਰਮਾ ਉਹ ਸਾਡਾ ਸੁੱਕਦਾ ਪਿਆ ਤੇ ਪਾਣੀ ਸਾਡੀਆਂ ਨਹਿਰਾਂ ਨੂੰ ਬੰਦ ਕੀਤਾ ਗਿਆ। ਤੇ ਆਹ ਵੇਖ ਲਓ ਪਾਣੀ ਕਿੱਧਰ ਜਾ ਰਿਹਾ, ਪਾਣੀ ਝੱਲਦੀ ਨਹੀਂ ਪਈ ਨਹਿਰ, ਇੰਨਾ ਫੁੱਲ ਪਾਣੀ ਆ ਦੋਸਤੋ। ਆਹ ਤੁਸੀਂ ਵੇਖ ਸਕਦੇ ਜੇ, ਮੈਂ ਅੱਗੇ ਜਾ ਕੇ ਵੀ ਤੁਹਾਨੂੰ ਵੀਡੀਓ ਦਿਖਾਉਣਾ ਵੀ ਪਾਣੀ ਦੀ ਕੋਈ ਕਮੀ ਨਹੀਂ ਹੈਗੀ, ਇੰਨਾ ਜ਼ਿਆਦਾ ਪਾਣੀ ਆ ਦੋਸਤੋ। ਪਰ ਜਿਹੜਾ ਸਾਨੂੰ ਆ ਪਾਣੀ, ਉਹ ਪਾਣੀ ਸਾਨੂੰ ਮੁਹੱਈਆ ਨਹੀਂ ਕਰਾਇਆ ਜਾਂਦਾ। ਆ ਅੱਗੇ ਵੀ ਆ ਤੁਸੀਂ ਦੇਖ ਲਓ, ਐ ਕੰਢਿਆਂ ਤੇ ਚੱਲਦੀ ਪਈ ਆ ਦੋਸਤੋ ਆ ਵੀਡੀਓ, ਆ ਫੁੱਲ ਕੰਢਿਆਂ ਤੇ ਜਿਹੜੀ ਵੀਡੀਓ ਆ ਉਹ ਦੋਸਤੋ ਆ ਚੱਲਦੀ ਪਈ ਆ। ਆ ਦੇਖ ਲਓ, ਐ ਪੂਰੇ ਟਣਾ ਟਨ ਫੁੱਲ ਬਟਾ ਫੁੱਲ। ਆ ਦੇਖ ਲਓ ਦੋਸਤੋ, ਫੁੱਲ ਬਟਾ ਫੁੱਲ, ਫੁੱਲ ਭਰੀ ਆ ਨਹਿਰ। ਤੇ ਜੇ ਅਬੋਹਰ ਇਲਾਕੇ ਨੂੰ ਪਾਣੀ ਦੇਣ ਦਾ ਪ੍ਰਸ਼ਾਸਨ ਨਾਂ ਨਹੀਂ ਲੈਂਦਾ, ਅਸੀਂ ਉੱਥੇ ਸਾਡੀਆਂ ਫਸਲਾਂ ਸੁੱਕਦੀਆਂ ਪਈਆਂ ਨੇ, ਸਾਡੇ ਨਰਮੇ ਸੁੱਕਦੇ ਪਏ ਨੇ, ਸਾਡੇ ਬਾਗ ਸੁੱਕਦੇ ਪਏ ਨੇ। ਤੇ ਆਹ ਦੇਖ ਲਓ, ਜੇ ਪਾਣੀ ਦੀ ਕਮੀ ਹੈਗੀ ਏ ਤੇ ਪਾਣੀ ਦੀ ਕੋਈ ਕਮੀ ਨਹੀਂ। ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੀ ਅਬੋਹਰ ਰਾਮਸਰਾ ਮਾਈਨਰ, ਮਲੂਕਪੁਰਾ ਮਾਈਨਰ, ਉਹਨੂੰ ਖੋਲ੍ਹਿਆ ਜਾਵੇ, ਉਹ ਜਿਹੜੀ ਬੰਦੀ ਆ ਬੰਦੀ ਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਸਾਨੂੰ ਪਾਣੀ ਆ ਉਹ ਸਾਨੂੰ ਅਬੋਹਰ ਵਾਸੀਆਂ ਨੂੰ ਪਾਣੀ ਦਿੱਤਾ ਜਾਵੇ। ਇਹ ਮੈਂ ਸਪੈਸ਼ਲ ਇੱਥੇ ਖਲੋ ਕੇ ਜਿਹੜੀ ਵੀਡੀਓ ਬਣਾਈ ਆ ਵੀ ਪ੍ਰਸ਼ਾਸਨ ਗਾਂਹ ਬਹਾਨੇ ਲਾਉਂਦਾ ਜੀ ਪਿੱਛੋਂ ਪਾਣੀ ਦੀ ਕਮੀ ਆ, ਫਲਾਣਾ ਢਮਕਾਣਾ, ਜੇ ਆ ਵੋ ਆ। ਤੇ ਪਾਣੀ ਮੈਨੂੰ ਲੱਗਦਾ ਪਰਲੇ ਪਾਸੇ ਰਾਜਸਥਾਨ ਫੀਡਰ ਨੂੰ ਪਾਣੀ ਦਿੱਤਾ ਹੋਇਆ, ਇਹ ਫਿਰ ਫੁੱਲ ਆ। ਚਲੋ ਜਿੰਨੀ ਕੁ ਵੀ ਘਟੀ ਆ ਮੇਰੇ ਹਿਸਾਬ ਨਾਲ ਓਨਾ ਪਾਣੀ ਪਰਲੀ ਨਹਿਰ ਦੇ ਵਿੱਚ ਕੀਤਾ ਗਿਆ। ਤੇ ਸਾਨੂੰ ਸਾਨੂੰ ਵਾਟਰ ਵਰਕਸ ਦੇ ਵਿੱਚ ਪੀਣ ਵਾਲਾ ਪਾਣੀ ਉਹ ਵੀ ਨਹੀਂ ਮਿਲਦਾ ਪਿਆ, ਵਾਟਰ ਵਰਕਸ ਦੇ ਵਿੱਚ ਪਾਣੀ ਨਹੀਂ ਮਿਲਦਾ ਪਿਆ, ਪੀਣ ਵਾਲਾ ਪਾਣੀ ਸਾਨੂੰ ਉਹ ਵੀ ਨਹੀਂ ਮਿਲਦਾ ਪਿਆ।
ਇਸ ਕਰਕੇ ਜਿਹੜਾ ਪਾਣੀ ਆ ਉਹਨੂੰ ਛੱਡਿਆ ਜਾਵੇ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਜੇ, ਤਾਂ ਕਿ ਇਹ ਪ੍ਰਸ਼ਾਸਨ ਦੇ ਜਿਹੜੇ ਇਹ ਕੰਨਾਂ ਤੱਕ ਜਿਹੜੀ ਆਵਾਜ਼ ਉਹ ਪਹੁੰਚੇ। ਮੈਂ Kabal ਰੁਕਨਪੁਰੀਆ ਹਬੋਰ ਵਾਲਾ, ਸਤਿ ਸ਼੍ਰੀ ਅਕਾਲ ਦੋਸਤੋ।